ਟਿੱਬਾ ਰੋਡ ਤੇ ਹੋਏ ਇੱਕ ਸਧਾਰਨ ਪ੍ਰੋਗਰਾਮ ਦੇ ਵਿੱਚ ਗੁਰੂ ਫਰਨੀਚਰ ਦੇ ਨਾਮ ਦੇ ਨਾਲ ਮਸ਼ਹੂਰ ਸਿਮਰਨਜੀਤ ਸਿੰਘ ਗੁਰੂ ਦੇ ਵੱਲੋਂ ਭਾਜਪਾ ਦੇ ਵਿੱਚ ਸ਼ਮੂਲੀਅਤ ਕੀਤੀ ਗਈ ਹੈ। ਦਰਅਸਲ ਭਾਜਪਾ ਦੇ ਰਜਨੀਸ਼ ਧੀਮਾਨ ਦੇ ਵੱਲੋਂ ਸਿਮਰਨਜੀਤ ਸਿੰਘ ਗੁਰੂ ਦੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਤੇ ਦਫ਼ਤਰ ਦੇ ਉਦਘਾਟਨ ਮੌਕੇ ਇਲਾਕੇ ਦੇ ਲੋਕਾਂ ਵੱਲੋਂ ਵੀ ਸਿਮਰਨਜੀਤ ਸਿੰਘ ਦੇ ਹੱਕ ਦੇ ਵਿੱਚ ਬੋਲਦਿਆਂ ਕਿਹਾ ਗਿਆ ਹੈ ਕਿ ਉਹਨਾਂ ਵੱਲੋਂ ਹੋਰ ਪਾਰਟੀਆਂ ਦੇ ਲੋਕਾਂ ਨੂੰ ਪਰਖਿਆ ਜਾ ਚੁੱਕਿਆ ਹੈ, ਹੁਣ ਉਹ ਸਿਮਰਨਜੀਤ ਸਿੰਘ ਗੁਰੂ ਦੇ ਨਾਲ ਨੇ। ਇਸ ਮੌਕੇ ਬੋਲਦਿਆਂ ਰਜਨੀਸ਼ ਧੀਮਾਨ ਨੇ ਕਿਹਾ ਕਿ ਪੰਜਾਬ ਸਰਕਾਰ ਹਰ ਪਾਸੇ ਫੇਲ ਸਾਬਤ ਹੋ ਚੁੱਕੀ ਹੈ। ਨਾ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਇਆ, ਨਾ ਗੈਂਗਸਟਰਵਾਦ ਖਤਮ ਹੋ ਰਿਹਾ ਤੇ ਪੰਜਾਬ ਦੀ ਇੰਡਸਟਰੀ ਬਾਹਰਲੀ ਸੂਬਿਆਂ ਦੇ ਵਿੱਚ ਸਥਾਪਿਤ ਹੋ ਰਹੀ ਹੈ ਤੇ ਕਿਸਾਨ ਮੰਡੀਆਂ ਦੇ ਵਿੱਚ ਖੱਜਲ ਖੁਆਰ ਹੋ ਰਹੇ ਨੇ। ਰਜਨੀਸ਼ ਧੀਮਾਨ ਨੇ ਸਪਸ਼ਟ ਕੀਤਾ ਹੈ ਕਿ ਹੋਈਆਂ ਐਸਜੀਪੀਸੀ ਚੋਣਾਂ ਦੇ ਵਿੱਚ ਭਾਜਪਾ ਦਾ ਦੂਰ ਦੂਰ ਤੱਕ ਕੋਈ ਵਾਸਤਾ ਨਹੀਂ, ਅਕਾਲੀ ਦਲ ਖੁਦ ਆਪਸੀ ਫੁੱਟ ਦਾ ਸ਼ਿਕਾਰ ਹੋ ਚੁੱਕਿਆ ਹੈ। ਉਹਨਾਂ ਕਿਹਾ ਕਿ ਬਹੁਤ ਜਲਦ ਕਾਰਪੋਰੇਸ਼ਨ ਇਲੈਕਸ਼ਨ ਹੋ ਰਹੇ ਨੇ ਤੇ ਚੋਣਾਂ ਤੋਂ ਬਾਅਦ ਜੋ ਮੇਅਰ ਬਣੇਗਾ, ਉਹ ਭਾਜਪਾ ਦਾ ਹੀ ਬਣੇਗਾ।
ਮੇਰਾ ਇੱਕ ਸ਼ੁਰੂ ਤੋਂ ਸ਼ੌਂਕ ਵੀ ਹੈ ਤੇ ਇੱਕ ਮੇਰਾ ਸੁਭਾਅ ਵੀ ਹੈ ਕਿ ਮੈਂ ਹਰ ਜਨਤਾ ਦੀ ਸੇਵਾ ਕਰ ਸਕਾਂ, ਮਹੱਲੇ ਨੂੰ ਵਧੀਆ ਬਣਾ ਸਕਾਂ। ਪਰ ਜੋ ਮੈਨੂੰ ਦੂਜੀਆਂ ਪਾਰਟੀਆਂ ਦੇ ਵਿੱਚ ਨਜ਼ਰ ਨਹੀਂ ਕੁਛ ਆ ਰਿਹਾ ਸੀ, ਤਾਂ ਕਰਕੇ ਮੈਨੂੰ ਬੀਜੇਪੀ ਦੇ ਵਿੱਚ ਆਉਣਾ ਪਿਆ ਕਿ ਆਪਣੇ ਉੱਪਰ ਦੀ ਸਰਕਾਰ ਆਪਣੇ ਹੱਕ ਦੇ ਵਿੱਚ ਹੈ, ਕਿ ਉਹਦੇ ਕਰਕੇ ਅਸੀਂ ਮਹੱਲੇ ਦਾ ਵਿਕਾਸ ਕਰ ਸਕਦੇ ਹਾਂ, ਤਾਂ ਕਰਕੇ ਮੈਨੂੰ ਇੱਧਰ ਆਉਣਾ ਪਿਆ। ਮੈਂ ਉਹੀ ਤੁਹਾਨੂੰ ਹੁਣ ਦੱਸਿਆ ਕਿ ਮੈਂ ਵਿਕਾਸ ਕਰਨ ਬਾਰੇ ਪੂਰਾ ਦਿਲੋਂ ਸੋਚ ਕੇ ਬੈਠਾ ਹੋਇਆ ਸੀਗਾ, ਪਰ ਮੈਨੂੰ ਦੂਜੀਆਂ ਪਾਰਟੀਆਂ ਦੇ ਵਿੱਚ ਕੁਝ ਦਿਖ ਨਹੀਂ ਰਿਹਾ ਸੀ, ਨਜ਼ਰ ਨਹੀਂ ਕੁਝ ਆ ਰਿਹਾ ਸੀਗਾ। ਤੇ ਮੇਰੇ ਲੀਡਰ ਸਾਹਿਬਾਨ ਜਿੰਨੇ ਵੀ ਹੈਗੇ ਨੇ, ਉਹਨਾਂ ਨੇ ਮੈਨੂੰ ਹੌਸਲਾ ਦਿੱਤਾ ਕਿ ਤੁਸੀਂ ਅੱਗੇ ਖੜੋ, ਅਸੀਂ ਤੁਹਾਡੇ ਨਾਲ ਹਾਂ, ਪੂਰੀ ਤੁਹਾਡੀ ਸਪੋਰਟ ਕਰਾਂਗੇ ਤੇ ਜੋ ਵੀ ਤੁਹਾਡੇ ਮਹੱਲੇ ਦੇ ਕੰਮ ਰੁਕੇ ਹੋਏ ਨੇ ਅਸੀਂ ਸਾਰੇ ਕਰਵਾਵਾਂਗੇ।
ਤੁਸੀਂ ਆਪਣੇ ਵਾਰਡ ਦੇ ਲੋਕਾਂ ਨੂੰ ਕੀ ਮੈਸੇਜ?
ਜੇ ਮੇਰੇ ਨਾਲ ਸਾਥ ਦਿੰਦੇ ਨੇ, ਵੈਸੇ ਤਾਂ ਮੈਨੂੰ ਪੂਰਾ ਆਪਣੇ ਤੇ ਵੀ ਮਾਣ ਹੈ ਤੇ ਮਹੱਲੇ ਨਿਵਾਸੀਆਂ ਤੇ ਵੀ ਪੂਰਾ ਮਾਣ ਹੈ ਕਿ ਜਿੱਦਾਂ ਦਾ ਉਹਨਾਂ ਨੇ ਮੈਨੂੰ ਹੁੰਗਾਰਾ ਦਿੱਤਾ, ਹੌਸਲਾ ਦਿੱਤਾ ਕਿ ਉਹ ਕਹਿੰਦੇ ਤੁਸੀਂ ਖੜੋ, ਅਸੀਂ ਤੁਹਾਡੇ ਸਾਰੇ ਨਾਲ ਹਾਂ। ਮਹੱਲੇ ਨਿਵਾਸੀਆਂ ਨੇ ਮੈਨੂੰ ਪੂਰਾ ਬਹੁਤ ਵਧੀਆ ਹੁੰਗਾਰਾ ਦਿੱਤਾ ਤੇ ਹੁਣ ਰੱਬ ਕਰਕੇ ਮੈਂ ਪੂਰਾ ਖੁੱਲ੍ਹਾ ਡੁੱਲਾ ਖੜਾ ਵਾਂ, ਡਟ ਕੇ ਖੜਾ ਵਾਂ। ਉਹ ਮੇਰੇ ਨਾਲ ਨੇ ਤੇ ਮੈਂ ਮਹੱਲੇ ਦਾ ਕੋਈ ਕੰਮ ਰੁਕਣ ਨਹੀਂ ਦੇਵਾਂਗਾ।
ਦੇਖੋ, ਸਿਮਰਨਜੀਤ ਸਿੰਘ ਜੀ, ਸਾਡੇ ਗੁਰੂ ਜੀ, ਹੈਪੀ ਜੀ ਪਾਰਟੀ ਦੇ ਵਿੱਚ ਬੜੇ ਦਿਨਾਂ ਤੋਂ ਪੂਰਾ ਡਟ ਕੇ ਕੰਮ ਕਰ ਰਹੇ ਨੇ, ਹਰ ਪਾਰਟੀ ਦੇ ਪ੍ਰੋਗਰਾਮ 'ਚ ਹਿੱਸਾ ਲੈ ਰਹੇ ਨੇ ਔਰ ਇਸ ਇਲਾਕੇ 'ਚ ਇਹਨਾਂ ਨੇ ਇੱਛਾ ਜ਼ਾਹਿਰ ਕੀਤੀ ਬਈ ਮੈਂ ਇਸ ਇਲਾਕੇ 'ਚ ਜੋ ਪਾਰਟੀ ਦੀਆਂ, ਮੋਦੀ ਸਰਕਾਰ ਦੀਆਂ ਸੁਵਿਧਾਵਾਂ ਨੇ, ਸਕੀਮਜ਼ ਨੇ, ਮੈਂ ਆਪਣੇ ਏਰੀਏ 'ਚ ਜਨ ਜਨ ਤੱਕ ਪਹੁੰਚਾਉਣਾ ਚਾਹੁੰਦਾ। ਸੋ ਇੱਕ ਬਹੁਤ ਵੱਡਾ ਇੱਕ ਮਿਸ਼ਨ ਹੈ ਇਹ, ਲੋਕਾਂ ਨੂੰ ਉਹਦੇ ਪ੍ਰਤੀ ਅਵੇਅਰ ਕਰਨਾ ਔਰ ਦੱਸਣਾ। ਉਹਦੇ ਲਈ ਇਹਨਾਂ ਨੇ ਇਹ ਆਪਣੀ ਜਗ੍ਹਾ ਮੁਹੱਈਆ ਕਰਾਈ ਹੈ। ਇਸ ਏਰੀਏ 'ਚ ਆਪਣਾ ਇੱਕ ਭਾਰਤੀ ਜਨਤਾ ਪਾਰਟੀ ਦਾ ਦਫ਼ਤਰ ਖੋਲ੍ਹਿਆ। ਮੈਂ ਇਹਨਾਂ ਨੂੰ ਵਧਾਈ ਦਿੰਦਾ ਔਰ ਸਮੂਹ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦਾ ਵੀ ਤੁਹਾਨੂੰ ਇਸ ਇਲਾਕੇ 'ਚ ਜੋ ਵੀ ਕੋਈ ਮੋਦੀ ਜੀ ਨਾਲ ਰਿਲੇਟਡ ਸੇਵਾਵਾਂ ਨੇ, ਸੁਵਿਧਾਵਾਂ ਨੇ, ਉਹਨਾਂ ਨੂੰ ਇਹ ਇੱਥੇ ਉਹਨਾਂ ਨੂੰ ਫਿਲ ਕਰਕੇ ਦੇਣਗੇ। ਉਹਦੇ ਨਾਲ ਨਾਲ ਜਨਤਾ ਦੇ ਜਨਹਿੱਤ ਦੀਆਂ ਕੋਈ ਵੀ ਹੋਰ ਸਮੱਸਿਆ ਮਿਲੇ, ਚਾਹੇ ਕਾਰਪੋਰੇਸ਼ਨ ਨਾਲ ਰਿਲੇਟਡ ਆ ਜਾਂ ਕਿਸੇ ਹੋਰ ਡਿਪਾਰਟਮੈਂਟ ਨਾਲ, ਉਹਦੇ ਵਿੱਚ ਵੀ ਇੱਥੇ ਬੈਠ ਕੇ ਲੋਕਾਂ ਦਾ ਨਿਵਾਰਨ ਕਰਾਉਣਗੇ। ਸੋ ਇਹ ਮੁਹਿੰਮ ਆ, ਅਸੀਂ ਹਰ ਵਾਰਡ ਦੇ ਵਿੱਚ, ਹਰ ਇਲਾਕਿਆਂ 'ਚ ਜਾ ਕੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਜਨਤਾ ਨਾਲ ਜੁੜ ਕੇ ਥੱਲੇ ਤੱਕ ਜਾ ਕੇ ਇਹ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਤਾਂ ਜੋ ਜਨਤਾ ਤੱਕ ਜੋ ਸਰਕਾਰਾਂ ਨਹੀਂ ਪਹੁੰਚਾ ਪਾ ਰਹੀਆਂ, ਉਹ ਭਾਰਤੀ ਜਨਤਾ ਪਾਰਟੀ ਦੇ ਵਰਕਰ ਪਹੁੰਚਾ ਰਹੇ ਨੇ। ਇਹ ਸਾਡਾ ਰਾਜਨੀਤੀ ਸਾਡੇ ਲਈ ਹਮੇਸ਼ਾ ਤੋਂ ਖਾਲੀ ਸੱਤਾ ਹਾਸਲ ਕਰਨ ਦਾ ਜਰੀਆ ਨਹੀਂ, ਰਾਜਨੀਤੀ ਸਾਡੇ ਲਈ ਹਮੇਸ਼ਾ ਤੋਂ ਇੱਕ ਸੇਵਾ ਦਾ ਜਰੀਆ। ਅਸੀਂ ਉਸ ਨੂੰ ਸੇਵਾ ਦੇ ਜਰੀਏ ਨਿਭਾ ਕੇ ਔਰ ਲੋਕਾਂ ਦੇ ਵਿੱਚ ਵਿਚਰਨਾ। ਦੇਖੋ, ਕੱਲੀ ਕਾਨੂੰਨ ਵਿਵਸਥਾ, ਲਾਅ ਐਂਡ ਆਰਡਰ ਦੀ ਗੱਲ ਨਹੀਂ ਹੈ, ਬਹੁਤ ਬੁਰੀ ਔਰ ਨਿੰਦਨੀय ਅਵਸਥਾ ਇਸ ਵੇਲੇ ਲਾਅ ਐਂਡ ਆਰਡਰ ਦੀ। ਕਿਉਂ? ਕਿਉਂਕਿ ਇਹ ਲੋਕ ਜਿਹੜੇ ਕਹਿੰਦੇ ਸੀ, ਇਹਨਾਂ ਨੇ ਉਸ ਵੇਲੇ ਬੜੇ ਸਬਜ਼ ਬਾਗ ਦਿਖਾਏ ਸੀ ਜਦੋਂ ਸੱਤਾ ਲੈਣੀ ਸੀ ਵੀ ਅਸੀਂ ਚੁਟਕੀਆਂ 'ਚ ਸਭ ਕੁਝ ਹੱਲ ਕਰ ਦਾਂਗੇ। ਨਸ਼ੇ ਬਾਰੇ ਕਹਿੰਦੇ ਸੀ, ਦੇਖੋ ਨਸ਼ਾ ਕਰਨ ਤੋਂ ਬਾਅਦ ਹਮੇਸ਼ਾ ਕ੍ਰਾਈਮ ਵੱਧਦਾ, ਔਰ ਨਸ਼ਾ ਇਹਨਾਂ ਦੇ ਆਉਣ ਨਾਲ, ਜਿਹਨੂੰ ਇਹ ਕਹਿੰਦੇ ਸੀ ਵੀ ਚੁਟਕੀ ਮਾਰ ਕੇ 15 ਦਿਨਾਂ 'ਚ ਪੰਜਾਬ 'ਚੋਂ ਨਸ਼ਾ ਖਤਮ ਕਰ ਦਾਂਗੇ, ਨਸ਼ਾ ਮੁਕਤ ਪੰਜਾਬ ਨੂੰ ਬਣਾ ਦਾਂਗੇ, ਨਸ਼ਾ ਕਾਲਜਾਂ 'ਚੋਂ ਨਿਕਲ ਕੇ ਸਕੂਲਾਂ 'ਚ ਆ ਗਿਆ। ਔਰ ਜਦੋਂ ਇਸ ਸਤਰ ਤੇ ਚਲੇ ਜਾਊਗਾ ਤਾਂ ਕ੍ਰਾਈਮ ਔਰ ਗੈਂਗਸਟਰਵਾਦ ਇਹ ਵਧਣੇ ਹੀ ਵਧਣੇ ਆ। ਉਹ ਬੜੀ ਬੁਰੀ ਤਰ੍ਹਾਂ ਨਾਲ ਪੰਜਾਬ 'ਚ ਵਿਚਰ ਰਹੇ ਨੇ। ਕਿ ਇੰਨੇ ਗੈਂਗਸਟਰ ਕਿੱਥੋਂ ਆ ਗਏ, ਇਹ ਸਮਝ ਤੋਂ ਬਾਹਰ ਹੈ। ਇਹ ਮੁੱਖ ਮੰਤਰੀ ਦੇ ਕਾਬਲ ਮੁੱਖ ਮੰਤਰੀ ਹਨ, ਇਹਦੇ ਤੇ ਵੀ ਬੜਾ ਵੱਡਾ ਪ੍ਰਸ਼ਨ ਚਿੰਨ੍ਹ ਲੱਗਦਾ। ਦੇਖੋ, 2 ਸਾਲ ਹੋ ਗਏ ਅਸੀਂ ਕਾਰਪੋਰੇਸ਼ਨ ਦੇ ਚੁਣਾਵ ਨਹੀਂ ਕਰਾਏ, ਔਰ ਮੁੱਖ ਮੰਤਰੀ ਸਾਹਿਬ ਪਿਛਲੇ ਦਿਨੀ ਤੁਸੀਂ ਦੇਖਿਆ ਸਾਰੀਆਂ ਕਾਰਪੋਰੇਸ਼ਨਾਂ ਦੇ ਨਿਗਮਾਂ ਦੇ ਜਿਹੜੇ ਕਮਿਸ਼ਨਰ ਉਹਨਾਂ ਨੂੰ ਦਿੱਲੀ ਲੈ ਕੇ ਚਲੇ ਗਏ, ਉਹਨਾਂ ਨਾਲ ਮੀਟਿੰਗ ਕਰ ਰਹੇ ਨੇ। ਮੀਟਿੰਗ 'ਚ ਮੌਜੂਦ ਕੌਣ ਹੈ ਇਹਨਾਂ ਦੇ ਨਾਲ? ਉਹ ਜਿਨ੍ਹਾਂ ਦੇ ਉੱਤੇ ਹਾਈ ਕੋਰਟ ਨੇ ਪਾਬੰਦੀ ਲਾਤੀ ਵੀ ਤੁਸੀਂ ਦਿੱਲੀ 'ਚ ਮੁੱਖ ਮੰਤਰੀ ਰਹਿੰਦੇ ਕੋਈ ਨਿਰਣੇ ਨਹੀਂ ਕਰਨਾ। ਕੇਜਰੀਵਾਲ ਜੀ ਜੇਲ੍ਹ ਕੱਟ ਕੇ ਆਏ, ਸਿਸੋਦੀਆ ਜੀ 2 ਸਾਲ, ਉਹ ਲੋਕ ਉੱਥੇ ਬੈਠ ਕੇ ਕਿਸ ਹੈਸੀਅਤ ਨਾਲ ਪੰਜਾਬ ਦੀ ਐਡਮਿਨਿਸਟ੍ਰੇਸ਼ਨ ਦੀ ਮੀਟਿੰਗ ਲੈ ਰਹੇ ਨੇ? ਬੜਾ ਵੱਡਾ ਸਵਾਲੀਆ ਨਿਸ਼ਾਨ ਆ। ਉਹ ਤੋਂ ਬਾਅਦ ਇਹਦਾ ਮਤਲਬ ਤੁਹਾਡਾ ਮੁੱਖ ਮੰਤਰੀ ਨਾ ਕਾਬਲ ਆ ਨਾ, ਤੁਸੀਂ ਸਮਝਦੇ ਨਹੀਂ। ਜਨਤਾ ਤਾਂ ਪਹਿਲਾਂ ਹੀ ਨਕਾਰ ਚੁੱਕੀ ਆ, ਤੁਸੀਂ ਪਾਰਟੀ ਲੈਵਲ ਤੇ ਵੀ ਨਕਾਰਤਾ। ਉਹ ਤੋਂ ਵੱਡੀ ਗੱਲ, ਫਿਰ ਤੁਸੀਂ ਉੱਥੇ ਬੈਠ ਕੇ ਪੰਜਾਬ ਲਈ ਕੀ ਡਿਵੈਲਪਮੈਂਟ ਦੇ ਮੁੱਦੇ ਵਿਚਾਰੇ, ਇਹ ਉਹ ਤੋਂ ਵੀ ਵੱਡੀ ਗੱਲ ਆ। ਉਹਨਾਂ ਨੇ ਵਿਚਾਰੇ ਜਦੋਂ ਅਗਲੇ ਦਿਨ ਆ ਰਿਹਾ ਕਿ ਉਹਨਾਂ ਨੇ ਕਿਹਾ ਜੀ ਇੱਥੇ ਪੰਜਾਬ ਦੇ ਵਿੱਚ ਸੀਵਰੇਜ, ਗਲੀਆਂ ਨਾਲੀਆਂ, ਸਫਾਈ ਦੀ ਵਿਵਸਥਾ, ਪੈਚ ਵਰਕ, ਇਹਨਾਂ ਦੇ ਉੱਤੇ ਗੌਰ ਕੀਤਾ ਗਿਆ। ਹੁਣ ਦੱਸੋ ਵੀ ਇਹ ਮੁੱਖ ਮੰਤਰੀ ਲੈਵਲ ਦੀ ਗੱਲ ਆ? ਇਹ ਤੇ ਇੱਕ ਕੌਂਸਲਰਾਂ ਦੇ ਕੰਮ ਨੇ ਇਹਨਾਂ ਚੀਜ਼ਾਂ ਨੂੰ ਡਿਵੈਲਪ ਕਰਨਾ। ਕੋਈ ਤੁਸੀਂ ਦੱਸੋ ਨਾ, ਪੰਜਾਬ ਨੂੰ ਕੋਈ ਇਹੋ ਜਿਹਾ ਪ੍ਰੋਜੈਕਟ ਦੇ ਰਹੇ ਹੋ, ਪੰਜਾਬ ਦੇ ਵਿੱਚ ਕੋਈ ਓਵਰ ਬ੍ਰਿਜ ਬਣਾ ਰਹੇ ਹੋ, ਪੰਜਾਬ ਦੇ ਵਿੱਚ ਕਿਹੜੀਆਂ ਤੁਸੀਂ ਲਿੰਕ ਰੋਡ ਹੋਰ ਡਿਵੈਲਪ ਕਰਨ ਦੀ ਗੱਲ ਕਰ ਰਹੇ ਹੋ, ਤੇ ਉਹ ਤੁਹਾਡੇ ਕੋਲ ਕੋਈ ਮੁੱਦੇ ਨਹੀਂ। ਤੁਸੀਂ ਕਾਰਪੋਰੇਸ਼ਨਾਂ ਦੇ ਵਿੱਚ ਆਹ ਛੋਟੇ ਮੁੱਦਿਆਂ ਨੂੰ ਦਿੱਲੀ ਲੈ ਕੇ ਜਾ ਕੇ ਉਹ ਕਰਦੇ ਹੋ, ਬੜਾ ਸਵਾਲੀਆ ਨਿਸ਼ਾਨ ਲੱਗਦਾ ਇਸ ਗੱਲ ਤੇ।
ਕਿਤੇ ਤੁਸੀਂ ਆਉਣ ਵਾਲੇ ਸਮੇਂ ਦੇ ਲਈ ਜਿਹੜੇ ਕੇਸ ਤੁਹਾਡੇ ਤੇ ਦਿੱਲੀ 'ਚ ਪਏ ਨੇ, ਕਿਤੇ ਉਹਨਾਂ ਦੀ ਮੁੱਢ ਤਾਂ ਨਹੀਂ ਬੰਨ੍ਹ ਰਹੇ ਪੰਜਾਬ ਦੇ ਵਿੱਚ? ਇਹ ਬੜਾ ਵੱਡਾ ਸਵਾਲੀਆ ਨਿਸ਼ਾਨ ਆ। ਮੈਂ ਸਿੱਧੀ ਗੱਲ ਨਹੀਂ ਕਰਨਾ ਚਾਹੁੰਦਾ, ਪਰ ਮੈਂ ਤੁਹਾਨੂੰ ਇਸ਼ਾਰਾ ਦੇਤਾ ਵੀ ਇਹ ਕੋਈ ਮੈਨੇਜਮੈਂਟ ਤਾਂ ਨਹੀਂ, ਇਹ ਪੰਜਾਬ ਦੀ ਜਨਤਾ ਨਾਲ ਹੋਰ ਕੋਈ ਵੱਡਾ ਧੋਖਾ ਕਰਨ ਦੀ ਤਿਆਰੀ ਤਾਂ ਨਹੀਂ? ਦੇਖੋ, ਮੈਂ ਤੁਹਾਨੂੰ ਗੱਲ ਦੱਸਦਾ, ਕਿਸੇ ਵੀ ਪਾਰਟੀ ਦਾ ਕਿਸੇ ਵੀ ਹੋਰ ਇਹਨਾਂ ਚੀਜ਼ਾਂ ਨਾਲ ਕੋਈ ਸੰਬੰਧ ਨਹੀਂ ਹੁੰਦਾ। ਕਈ ਵਾਰੀ ਸਾਨੂੰ ਨਾ ਆਪਣੇ ਪਰਛਾਵੇਂ ਤੋਂ ਡਰ ਲੱਗਣ ਲੱਗ ਜਾਂਦਾ। ਅੱਜ ਜੋ ਅਕਾਲੀ ਦਲ ਦੀ ਦੁਰਦਸ਼ਾ ਹੋਈ ਹੈ, ਇਹ ਜਿਹੀ ਬਿਆਨਬਾਜ਼ੀਆਂ ਕਰਕੇ ਹੋਈ ਹੈ, ਠੀਕ ਹੈ ਨਾ? ਤੁਹਾਡੇ ਤੋਂ ਆਪਣਾ ਘਰ-ਬਾਰ ਯਾਰ ਸਾਂਭਿਆ ਨਹੀਂ ਜਾ ਰਿਹਾ, ਠੀਕ ਹੈ ਨਾ? ਜਿਸ ਢੰਗ ਦੇ ਨਾਲ ਤੁਹਾਡੇ ਉਹ ਲੋਕ ਜਿਹੜੇ ਲੋਕ ਕਿਸੇ ਵੇਲੇ ਪਾਰਟੀ ਦੇ ਸਰਮੌਰ ਹੁੰਦੇ ਸੀ, ਜਿਹੜੇ ਪਾਰਟੀ ਦੀ ਪਹਿਚਾਣ ਹੁੰਦੇ ਸੀ, ਉਹ ਸਾਰੇ ਛੱਡ ਕੇ ਕਿਉਂ ਜਾ ਰਹੇ ਨੇ? ਬੜਾ ਵੱਡਾ ਸਵਾਲੀਆ ਨਿਸ਼ਾਨ ਹੈ ਨਾ। ਤੁਸੀਂ ਹੁਣ ਆਪਣੀ ਝੇਪ ਮਿਟਾਉਣ ਦੇ ਲਈ ਕੋਈ ਵੀ ਐਲੀਗੇਸ਼ਨ ਦੂਜਿਆਂ ਦੇ ਸਿਰ ਤੇ ਲਗਾ ਕੇ ਆਪਣੀਆਂ ਕਮਜ਼ੋਰੀਆਂ ਨੂੰ ਉਜਾਗਰ ਕਰ ਰਹੇ ਹੋ। ਧਾਮੀ ਸਾਹਿਬ ਦੁਬਾਰਾ ਚੁਣੇ ਗਏ, ਉਹਨਾਂ ਨੂੰ ਬਹੁਤ ਬਹੁਤ ਵਧਾਈ ਆ, ਸਮਝੇ ਨਹੀਂ? ਲੇਕਿਨ ਜਦੋਂ ਵੀ ਆਪਾਂ ਚੱਲੇ ਡੈਮੋਕ੍ਰੇਸੀ, ਵੋਟ 'ਚ ਖੜੇ ਹੋਣਾ, ਵੋਟ ਮੰਗਣਾ ਹਰੇਕ ਦਾ ਰਾਈਟ ਆ। ਜੇ ਦੂਸਰੇ ਪਾਸੇ ਕੋਈ ਖੜਿਆ ਤਾਂ ਉਹ ਦੂਜਿਆਂ ਦਾ ਬੰਦਾ, ਉਹ ਤੀਜਿਆਂ ਦਾ ਬੰਦਾ, ਇੱਦਾਂ ਨਹੀਂ ਹੁੰਦਾ ਹੁੰਦਾ। ਡੈਮੋਕ੍ਰੇਸੀ 'ਚ ਜਦੋਂ ਇੱਕ ਵੋਟ ਬੈਂਕ ਨਾਲ ਅਸੀਂ ਚੱਲਦੇ ਹਾਂ ਤਾਂ ਫਿਰ ਉਹਦੇ 'ਚ ਹਰੇਕ ਨੂੰ ਵੋਟ ਮੰਗਣ ਦਾ ਅਧਿਕਾਰ ਆ। ਜੇ ਦੂਜੇ ਨੇ ਮੰਗੀ ਆ, ਉਹ ਕਿਸੇ ਦਾ ਏਜੰਟ ਹੋ ਗਿਆ। ਤੇ ਇਹ ਗੱਲਾਂ ਦੇ ਨਾਲ ਲੋਕ ਤਾਂ ਸਭ ਦੇਖਦੇ ਨੇ। ਤੇ ਡੈਮੋਕ੍ਰੇਸੀ 'ਚ ਜੋ ਹੋਇਆ, ਉਹ ਚੁਣੇ ਗਏ ਨੇ ਤੇ ਉਹ ਸਾਰੇ ਉਹਨਾਂ ਨੂੰ ਪ੍ਰਧਾਨ ਮੰਨਦੇ ਨੇ ਤੇ ਉਹਨਾਂ ਨੂੰ ਵਧਾਈਆਂ ਵੀ ਦਿੰਦੇ ਹਾਂ ਅਸੀਂ।